PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਅੱਜ ਮੁਕੰਦਪੁਰ ਦੇ ਹਸਪਤਾਲ ਵਿਖੇ ਖੜ੍ਹਾ, ਸਰਕਾਰੀ ਹਸਪਤਾਲ ਵਿੱਚ, ਤੇ ਤੁਸੀਂ ਦੇਖ ਸਕਦੇ ਹੋ ਜਿੱਦਾਂ ਕੋਈ ਸਾਰੇ ਮੁਕੰਦਪੁਰ ਦਾ ਪਾਣੀ ਇਹਦੇ ਵਿੱਚ ਹੀ ਆ ਗਿਆ ਹੋਵੇ, ਕੋਈ ਇਦਾਂ ਦਾ ਮਹਿਸੂਸ ਹੋ ਰਿਹਾ। ਕਿਉਂਕਿ ਮੈਂ ਕਈ ਪੇਸ਼ੈਂਟ ਜਿਹੜੇ ਹੈਗੇ ਆ, ਮਰੀਜ਼ ਹੈ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਦੱਸਿਆ ਕਿ ਉਹ ਅਸੀਂ ਤਾਂ ਪਹਿਲਾਂ ਹੀ ਬਿਮਾਰ ਹੈ, ਸਾਤੋਂ ਤੁਰ ਤਾਂ ਪੱਧਰੇ ਥਾਂ ਤੇ ਨਹੀਂ ਹੁੰਦਾ, ਤੇ ਅਸੀਂ ਪਾਣੀ ਚੋਂ ਜਿਹੜੇ ਘੱਟੋ ਘੱਟ ਜਿਹੜਾ 4-4, 5-5 ਫੁੱਟ ਪਾਣੀ ਇਹਦੇ ਵਿੱਚ ਖੜ੍ਹਾ ਹੈ, ਤੇ ਉਹਦੇ ਵਿੱਚ ਅਸੀਂ ਕਿੱਦਾਂ ਚੱਲ ਕੇ ਆਈਏ? ਸੋ ਉਹ ਵਿਚਾਰੇ ਕਿਸੇ ਦਾ ਕੋਈ ਸਾਈਕਲ ਤੇ ਲੱਦ ਕੇ ਲਿਆਉਂਦਾ ਤੇ ਕੋਈ ਕਿਸ ਤਰ੍ਹਾਂ ਲੈ ਕੇ ਆਉਂਦਾ, ਕੋਈ ਇੱਧਰ ਸਮਾਜ ਸੇਵੀ ਵਿਚਾਰਾ ਉਹਨਾਂ ਨੂੰ ਮੋਟਰਸਾਈਕਲ ਤੇ ਆਹ ਦਰਿਆ ਪਾਰ ਕਰਵਾ ਰਿਹਾ, ਕਿਉਂਕਿ ਗੇਟ ਤੋਂ ਲੈ ਕੇ ਇੱਥੇ ਐਂਟਰੀ ਤੱਕ ਆਉਣ ਲਈ ਵੀ ਘੱਟੋ ਘੱਟ ਜਿਹੜੇ 10 ਮਿੰਟ ਲੱਗ ਜਾਂਦੇ ਵਿੱਚੋਂ ਪਾਣੀ ਦੇ ਲੰਘਣ ਲਈ। ਸੋ ਬਾਰਿਸ਼ ਪੂਰੀ ਜ਼ੋਰਾਂ ਤੇ ਹੈ, ਇਹ 'ਚ ਵੀ ਕੋਈ ਸ਼ੱਕ ਨਹੀਂ ਕਿ ਸਾਰੇ ਪਾਸੇ ਇਦਾਂ ਦੇ ਹਾਲਾਤ ਬਣੇ ਹੋਏ ਆ ਪਾਣੀ ਦੇ, ਪਰੰਤੂ ਇਸ ਮੁਕੰਦਪੁਰ ਹਸਪਤਾਲ ਦਾ ਇਹ ਹਾਲ ਹੈ ਕਿ ਜਦੋਂ ਵੀ ਬਾਰਿਸ਼ ਹੁੰਦੀ ਹੈ, ਇੱਥੇ ਪਾਣੀ ਆਉਣਾ ਹੀ ਆਉਣਾ ਹੈ। ਇਹ ਕਿਉਂਕਿ ਪਾਣੀ ਦਾ ਇੱਥੇ ਦੱਸਿਆ ਜਾ ਰਿਹਾ ਕਿ ਇੱਥੇ ਪਾਣੀ ਦਾ ਇਹ ਨਿਕਾਸ ਹੈ ਨਹੀਂਗਾ ਹਸਪਤਾਲ ਦਾ ਕਿਸੇ ਪਾਸੇ ਨੂੰ। ਸੋ ਜਿਸ ਕਰਕੇ ਹਰ ਬਾਰਿਸ਼ ਵਿੱਚ ਇਸ ਮੁਕੰਦਪੁਰ ਹਸਪੀਟਲ ਦਾ ਇਹੀ ਹਾਲ ਹੁੰਦਾ। ਭਾਵੇਂ ਕਿ ਮੈਂ ਡਾਕਟਰ ਸਾਹਿਬਾਨ ਨਾਲ ਵੀ ਗੱਲ ਕੀਤੀ ਹੈ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਸਾਰਾ ਕੁਝ ਲਿਖ ਕੇ ਅਸੀਂ ਉੱਪਰ ਸਾਰੇ ਭੇਜਿਆ ਹੋਇਆ, ਜਿੱਥੇ ਤੱਕ ਵੀ ਸਾਡਾ ਪਹੁੰਚ ਹੈਗੀ ਆ। ਤੋ ਬਣਾਉਣਾ ਬਾਕੀ ਜਿਹੜਾ ਕੰਮ ਹੈ ਉਹ ਸਰਕਾਰ ਦਾ ਜਾਂ ਉੱਚ ਅਧਿਕਾਰੀਆਂ ਦਾ ਹੈ। ਸੋ ਇਸ ਕਰਕੇ ਸਾਡੀ ਵੀ ਬੇਨਤੀ ਹੈ, ਕਿਉਂਕਿ ਸਾਡੀ ਵੀ ਬੇਨਤੀ ਹੈ ਕਿ ਇਸ ਜਿਹੜੇ ਮਸਲੇ ਨੂੰ ਹੱਲ ਕੀਤਾ ਜਾਵੇ, ਕਿਉਂਕਿ ਇੱਥੇ ਅਸੀਂ ਬਿਮਾਰਾਂ ਨੂੰ ਠੀਕ ਕਰਨਾ, ਨਾ ਕਿ ਤੰਦਰੁਸਤਾਂ ਨੂੰ ਬਿਮਾਰ ਕਰਨਾ। ਇਸ ਕਰਕੇ ਆ ਸਾਡੇ ਕੋਲ ਹੁਣ ਦੇਖਿਆ ਜਾ ਰਿਹਾ ਕਿ ਅਸੀਂ ਉੱਥੇ ਦੂਜੇ ਜਿੱਥੇ ਲੇਡੀਜ਼ ਦਾ ਇਲਾਜ ਹੋ ਰਿਹਾ, ਉੱਥੇ ਅਸੀਂ ਗਏ ਆ। ਸੋ ਉੱਥੇ ਸਾਨੂੰ ਮੱਛਰ ਨੇ ਖਾ ਲਿਆ, ਸਾਡੀਆਂ ਬਾਹਾਂ ਤੇ ਧੱਫੜ ਹੋ ਗਏ ਕਿ ਮੱਛਰ ਬਹੁਤ ਹੈ ਉੱਥੇ, ਪਾਣੀ ਵਿੱਚ ਫਿਰਦਾ ਹੈ। ਚਲੋ ਪਾਣੀ ਦਾ ਸੁਭਾਵਿਕ ਹੈ ਕਿ ਅੱਜ ਕੱਲ੍ਹ ਛੱਤਾਂ ਚੋਂਦੀਆਂ ਪਈਆਂ ਸਾਰੀਆਂ ਹੀ। ਤੇ ਫਿਰ ਜਦੋਂ ਛੱਤਾਂ ਹਸਪਤਾਲ ਦੀਆਂ ਚੋਣ ਲੱਗ ਪਈਆਂ ਤੇ ਫਿਰ ਆਮ ਪਬਲਿਕ ਦਾ ਕੀ ਹਾਲ ਹੋਊਗਾ? ਤੇ ਇਸ ਲਈ ਵੀ ਪੱਕੇ ਪ੍ਰਬੰਧ ਕਰਨੇ ਚਾਹੀਦੇ ਤਾਂ ਜੋ ਮਰੀਜ਼ਾਂ ਨੂੰ ਕੋਈ ਜਿਹੜਾ ਸਹੀ ਤੌਰ ਤੇ ਜਿਹੜਾ ਟ੍ਰੀਟਮੈਂਟ, ਜਿਹੜਾ ਇਲਾਜ ਮਿਲ ਸਕੇ। ਸੋ ਖਬਰਾਂ ਤੁਹਾਨੂੰ ਅਸੀਂ ਲਗਾਤਾਰ ਸਾਰੀਆਂ ਹੜ੍ਹ ਦੀਆਂ ਜਾਂ ਸਾਰੀਆਂ ਮੀਂਹ ਦੀਆਂ ਜਾਂ ਹੋਏ ਨੁਕਸਾਨ ਦੀਆਂ ਦਿਖਾਉਂਦੇ ਰਹਾਂਗੇ। ਉਦੋਂ ਤੱਕ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਸਾਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਆਹ ਬਾਥਰੂਮਾਂ ਦੇ ਹਾਲਾਤ ਹੈ, ਮੈਂ ਤੁਹਾਨੂੰ ਦਿਖਾ ਦਿੰਦਾ। ਪਾਣੀ ਭਰ ਚੁੱਕਾ ਹੈ। ਟਾਇਲਟ ਦੇ ਹਾਲਾਤ ਦੇਖ ਲਓ, ਟਾਇਲਟ ਵਿੱਚ ਉੱਪਰ ਤੱਕ ਪਾਣੀ ਹੈ। ਇਹ ਔਰਤਾਂ ਦੀ OPD ਹੈ, ਦੇਖ ਸਕਦੇ ਹੋ ਤੁਸੀਂ। ਹਸਪਤਾਲ ਵੜਦਿਆਂ ਹੀ ਇੱਥੇ ਬੋਰੇ ਲਗਾਏ ਗਏ ਆ ਤਾਂ ਜੋ ਵਿੱਚ ਇੱਧਰ ਪਾਣੀ ਨਾ ਆ ਸਕੇ, ਪਰ ਫਿਰ ਵੀ ਪਾਣੀ ਤਾਂ ਸਾਰੇ ਪਾਸੇ ਬੁਰਾ ਹਾਲ ਹੈ ਪੂਰਾ।
ਦੇਖੋ ਕਿਸ ਤਰ੍ਹਾਂ ਦੇ ਹਾਲਾਤ ਨੇ। ਸਰਕਾਰੀ ਹਸਪਤਾਲ ਮੁਕੰਦਪੁਰ ਵਿਖੇ ਅਸੀਂ ਖੜ੍ਹੇ ਹਾਂ। ਦੇਖ ਲਓ ਕਿਸ ਤਰ੍ਹਾਂ ਮਰੀਜ਼ ਜਿਹੜੇ ਹੈਗੇ ਆ ਆਉਂਦੇ ਆ। ਕੋਈ ਹਾਲ ਨਹੀਂ ਹੈ, ਬਹੁਤ ਮੰਦਾ ਹਾਲ ਹੈ ਲੋਕਾਂ ਦਾ। ਕਿਸ ਤਰ੍ਹਾਂ, ਇਹ ਕੀ ਹੋਇਆ ਭਾਜੀ? ਤੁਸੀਂ ਹਸਪੀਟਲ ਆਏ ਸੀ?
ਸਰ, ਰਿਪੋਰਟ ਲੈਣ।
ਹਾਂਜੀ।
ਰਿਪੋਰਟ ਹੈ।
ਅੱਛਾ, ਇਹ ਕੀ ਆ ਹਾਲਾਤ, ਕੀ ਆ ਇੱਥੇ ਦੇ?
ਹਾਲਾਤ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਆ, ਬਹੁਤ
ਕੀ ਚੱਕਰ ਪਿਆ, ਇਹ ਗੱਲ ਕੀ ਆ, ਮਤਲਬ ਕਾਰਨ ਕੀ ਹੋ ਸਕਦਾ?
ਕਾਰਨ ਹੁਣ ਇਹ ਤਾਂ ਹੁਣ ਇਹਨਾਂ ਨੂੰ ਪਤਾ ਹੋਊਗਾ ਕਾਰਨ ਕੀ।
ਨਹੀਂ, ਜਿਹੜੇ ਜਿਨ੍ਹਾਂ ਨੂੰ ਬੁਖਾਰ ਹੋਇਆ ਜਾਂ ਮਰੀਜ਼ ਹੈ ਜਾਂ ਕਿੱਦਾਂ, ਉਹ ਕਿਸ ਤਰ੍ਹਾਂ?
ਉਹਨਾਂ ਵਾਸਤੇ ਬਹੁਤ ਮੁਸ਼ਕਲ ਹੈ, ਜ਼ਿਆਦਾ ਮੁਸ਼ਕਲ ਹੈ।
ਤੇ ਫਿਰ ਇੱਥੇ ਕਿੰਨਾ ਕੁ ਰਸ਼ ਹੈ ਅੰਦਰ?
ਅੰਦਰ ਥੋੜ੍ਹਾ ਹੀ ਆ, ਹਾਂਜੀ।
ਮੀਂਹ ਕਾਰਨ ਥੋੜ੍ਹਾ ਹੀ ਆ।
ਆਉਂਦੇ ਆ, ਹੌਲੀ ਹੌਲੀ ਆਉਂਦੇ ਆ।
ਹਾਂਜੀ, ਹੌਲੀ ਹੌਲੀ ਆਉਣਗੇ ਹੁਣ।
ਹਾਂਜੀ।
ਅੱਛਾ, ਪਰ ਇੱਥੇ ਕੋਈ ਮਰੀਜ਼ਾਂ ਦਾ ਹਾਲਾਤ ਕਿੱਦਾਂ ਦੇ ਆ ਅੰਦਰ, ਕਿੱਦਾਂ ਮਤਲਬ ਪਾਣੀ ਪੂਣੀ ਕਰਕੇ?
ਅੰਦਰ ਤਾਂ ਪਾਣੀ ਨਹੀਂ ਹੈਗਾ, ਬਾਹਰ ਆ ਪਾਣੀ ਜੀ। ਹਾਂਜੀ।
ਬਾਹਰੋਂ ਜਾਣਾ ਹੀ ਅੰਦਰ ਨੂੰ ਮੁਸ਼ਕਲ ਹੈ।
ਅੰਦਰ ਨੂੰ ਮੁਸ਼ਕਲ ਹੈ, ਅੰਦਰ ਤਾਂ ਸਹੀ ਹੈ ਸਾਰਾ ਕੁਝ।
ਓਕੇ।
ਬਾਹਰ ਬਹੁਤ ਮੁਸ਼ਕਲ ਹੈ।
ਠੀਕ ਹੈ, ਠੀਕ ਹੈ। ਇਹ ਐਂਟਰੀ ਹੈ ਹਸਪੀਟਲ ਦੀ ਐਂਟਰੀ, ਦੇਖ ਸਕਦੇ ਹੋ। ਕੰਮ ਕਿਸ਼ਤੀ ਵਾਲਾ ਹੀ ਹੋਇਆ ਹੈ, ਬਾਰਿਸ਼ ਫਿਰ ਨਹੀਂ ਹਟ ਰਹੀ, ਬਹੁਤ ਹੀ ਮੰਦਾ ਹਾਲ ਹੈ। ਸੋ ਦੱਸਿਆ ਜਾ ਰਿਹਾ ਕਿ ਪਾਣੀ ਦਾ ਨਿਕਾਸ ਨਾ ਹੋਣ ਕਰਕੇ ਇਹ ਕਈ ਸਾਲਾਂ ਦੀ ਇਹ ਪ੍ਰੋਬਲਮ ਚੱਲ ਰਹੀ ਹੈ, ਪਰੰਤੂ ਐਤਕੀ ਤਾਂ ਹੜ੍ਹਾਂ ਵਾਲੀ ਸਥਿਤੀ ਹੈ। ਸਾਹਮਣੇ ਸਰਕਾਰੀ ਕੁਆਟਰ ਵੀ ਨੇ, ਇਹ ਵੀ ਦੱਸਦੇ ਆ ਕਿ ਅੰਦਰੋਂ ਭਰੇ ਹੋਏ ਨੇ। ਪਰ ਦੇਖਿਆ ਜਾਵੇ ਤਾਂ ਘੱਟੋ ਘੱਟ ਜਿਹੜਾ ਸਿਹਤ ਵਿਭਾਗ ਆ, ਉਹਦੇ ਵੱਲ ਨੂੰ ਸਰਕਾਰੀ ਤੌਰ ਤੇ ਧਿਆਨ ਹੋਣਾ ਜ਼ਰੂਰੀ ਹੈ, ਕਿਉਂਕਿ ਇੱਥੋਂ ਲੋਕਾਂ ਨੇ ਜਿਹੜੀਆਂ ਸਿਹਤ ਸੇਵਾਵਾਂ ਲੈਣੀਆਂ ਹੈ। ਆ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਹੈ, ਲੋਕ ਆਉਂਦੇ ਜਾਂਦੇ ਆ, ਮਰੀਜ਼ ਪਿੱਛੇ ਬਹਿ ਕੇ ਜਾਂਦੇ ਆ, ਬੁਰਾ ਹਾਲ ਹੈ। ਸੋ ਨਾਲ ਦੀ ਨਾਲ ਤੁਸੀਂ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਇਹਨੂੰ ਫੋਲੋ ਜ਼ਰੂਰ ਕਰੋ, ਤਾਂ ਜੋ ਅਸੀਂ ਸਾਰੇ ਹਾਲਾਤ ਤੁਹਾਨੂੰ ਇਲਾਕੇ ਦੇ ਦਿਖਾ ਸਕੀਏ, ਸਾਰੀਆਂ ਗਤੀਵਿਧੀਆਂ ਨਾਲ ਜੋੜੀ ਰੱਖੀਏ। ਦੇਖੋ ਕੀ ਹਾਲਾਤ ਨੇ, ਇਹ ਸਰਕਾਰੀ ਹਸਪਤਾਲ ਮੁਕੰਦਪੁਰ ਦੇ ਹਾਲਾਤ ਨੇ ਜੀ। ਸੋ ਇੱਥੇ ਆਉਣ ਜਾਣ ਵਾਲਿਆਂ ਨਾਲ ਵੀ ਗੱਲ ਕੀਤੀ, ਅਸੀਂ ਮਰੀਜ਼ਾਂ ਨਾਲ ਵੀ ਗੱਲ ਕੀਤੀ ਹੈ, ਜਿਨ੍ਹਾਂ ਨੇ ਮੰਗ ਕੀਤੀ ਹੈ ਕਿ ਘੱਟੋ ਘੱਟ ਪਹਿਲ ਦੇ ਆਧਾਰ ਤੇ ਇਸ ਪਾਣੀ ਦਾ ਜਿਹੜਾ ਨਿਕਾਸ ਦਾ ਜਿਹੜਾ ਹਸਪਤਾਲ ਚੋਂ ਪ੍ਰਬੰਧ ਕੀਤਾ ਜਾਵੇ, ਕਿਉਂਕਿ ਇੱਥੇ ਕੋਈ ਬੁਖਾਰ ਵਾਲਾ ਆ ਰਿਹਾ, ਕੋਈ ਮਰੀਜ਼ ਕਿਸ ਤਰ੍ਹਾਂ ਆ, ਕਿਸੇ ਤੋਂ ਤੁਰਿਆ ਨਹੀਂ ਜਾਂਦਾ ਤੇ ਉਹ ਪਾਣੀ ਵਿੱਚੋਂ ਲੰਘ ਕੇ ਕਿਸ ਤਰ੍ਹਾਂ ਆਪਣਾ ਇਲਾਜ ਕਰਾਉਣ ਆਏਗਾ। ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਇਹ ਟੈਸਟ ਕਰਾਉਣ ਲਈ ਜਾਣਾ ਪੈਂਦਾ ਮਰੀਜ਼ਾਂ ਨੂੰ। ਕ੍ਰਿਸ਼ਨਾ। ਭਾਜੀ, ਕੀ ਨਾਮ ਤੁਹਾਡਾ?
ਸਰੂਪ ਚੰਦ।
ਰੂਪਚੰਦ ਜੀ, ਕਿਹੜਾ ਪਿੰਡ ਹੈ?
ਮੁਕੰਦਪੁਰ।
ਕੀ ਕਰਨ ਆਏ ਹੋ?
ਰਿਪੋਰਟ ਲੈਣਾ ਹੈ।
ਰਿਪੋਰਟ ਲੈਣੀ ਹੈ ਟੈਸਟਾਂ ਦੀ?
ਹਾਂਜੀ।
ਆ ਦਰਿਆ ਪਾਰ ਕਰਨਾ ਪਿਆ। ਕੀ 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 ਮਤਲਬ ਤੁਹਾਡਾ ਹਾਲਾਤ ਕੀ ਨੇ ਇਸ ਹਸਪਤਾਲ ਦੇ?
ਹਾਲਾਤ ਹੁਣ ਪਾਣੀ ਦੇ ਹਿਸਾਬ ਨਾਲ ਤਾਂ ਖਰਾਬ ਹੀ ਲੱਗਦੇ ਆ।
ਨਹੀਂ, ਇਹ ਮਤਲਬ ਲੋਕਾਂ ਦਾ ਇਲਾਜ ਹੋ ਰਿਹਾ ਕਿ ਲੋਕਾਂ ਨੂੰ ਬਿਮਾਰ ਕੀਤਾ ਜਾ ਰਿਹਾ ਸਰਕਾਰ ਵੱਲੋਂ?
ਇਹ ਤਾਂ ਹੁਣ ਦੇਖੋ ਜੀ, ਇਹ ਤਾਂ ਹੁਣ ਗਵਰਨਮੈਂਟ ਆ ਜਾਣਨ ਜੀ।
ਹਾਂਜੀ।
ਕੀ ਕਹਿ ਸਕਦਾ।
ਗਵਰਨਮੈਂਟ ਆ ਜਾਣਨ। ਨਹੀਂ, ਫਿਰ ਤੁਸੀਂ ਬਾਈ ਦੀ ਵੀ ਇਹਦੇ ਵਿੱਚੋਂ ਮੱਛਰ ਮੁੱਛਰ ਲੜ ਗਿਆ ਕੋਈ ਡੇਂਗੂ ਵਾਲਾ, ਫਿਰ ਕਿੱਦਾਂ ਹੋਊ?
ਫਿਰ ਹਸਪਤਾਲ ਹੀ ਆ ਜੀ।
ਫਿਰ ਦੁਬਾਰਾ ਫਿਰ ਇੱਥੇ ਰਹਾਂਗੇ ਹੈ। ਓਕੇ ਓਕੇ। ਮੈਂ ਤੁਹਾਡਾ?
ਮਦਨ ਲਾਲ ਜੀ।
ਮਦਨ ਲਾਲ ਜੀ, ਕਿਹੜਾ ਪਿੰਡ ਹੈ?
ਬੱਲੋਵਾਲ ਜੀ।
ਬੱਲੋਵਾਲ।
ਹਾਂਜੀ।
ਇਹ ਕਿੱਥੇ ਖੜੇ ਹੋ ਇਸ ਵੇਲੇ?
ਮੁਕੰਦਪੁਰ ਜੀ।
ਸਰਕਾਰੀ ਹਸਪਤਾਲ 'ਚ?
ਹਾਂਜੀ।
ਇਹ ਕੀ ਹਾਲਾਤ ਨੇ ਇੱਥੇ ਦੇ ਪਾਣੀ ਦੇ?
ਹਾਲਾਤ ਮਾੜੇ ਆ ਜੀ, ਪਾਣੀ ਬਹੁਤ ਹੈ।
ਕਿੰਨਾ ਕੁ ਪਾਣੀ ਹੈ?
ਪਾਣੀ ਹੋਊਗਾ ਕੋਈ 2.5-3 ਫੁੱਟ ਦੇ ਕਰੀਬ।